ਧੱਕਾ ਮਾਰਿਆ, ਵੱਜਿਆ, ਇਹ ਨੀ ਮੈਨੂੰ ਪਤਾ ਕਿਉਂਕਿ ਮੈਂ
ਧੱਕਾ ਪੁਲਿਸ ਵੱਲੋਂ ਮਾਰਿਆ ਗਿਆ ਕਿ ਨੌਜਵਾਨਾਂ ਵੱਲੋਂ?
ਪਤਾ ਹੀ ਨਹੀਂ ਲੱਗਿਆ ਵੀਰੇ, ਮੈਂ ਤਾਂ ਡਿੱਗਿਆ ਬਹੁਤ ਬੁਰੀ ਤਰ੍ਹਾਂ, ਡਿੱਗ ਕੇ ਮੇਰੇ ਪੈਰ ਦੀ ਚਰਬੀ ਫਟ ਗਈ। ਪਰ ਇੰਨਾ ਜ਼ਰੂਰ ਹੈ, ਉੱਥੇ ਇੱਕ ਭੈਣ ਸੀ ਪੁਲਿਸ ਮੁਲਾਜ਼ਮ, ਜਿਹਨੇ ਮੈਨੂੰ ਸਾਂਭਿਆ ਔਰ ਮੇਰੇ ਕੋਲ ਬਕਾਇਦਾ ਵੀਡੀਓ ਆ ਉਹ, ਉਹਨੇ ਸਾਫ਼ ਤੌਰ ਤੇ ਕਿਹਾ ਵੀ ਵੀਰੇ
ਚੱਲ ਫੇਰ ਕਰਦਾ ਮੈਂ ਥੋੜ੍ਹਾ
ਮੈਂ ਮਾੜਾ ਮੋਟਾ ਮਲ ਲੈਂਦੀ ਆ, ਤੇ ਉਹਨੇ ਕੀਤਾ, ਉਦੋਂ ਥੋੜਾ ਜਿਹਾ ਆਰਾਮ ਆਇਆ, ਪਰ ਉਦੋਂ ਤੱਤਾ ਘੋ ਸੀਗਾ, ਹੁਣ ਥੋੜਾ ਜ਼ਿਆਦਾ ਤਕਲੀਫ ਹੈ।
ਮੈਂ ਇੱਥੇ ਐਂ ਸੁਣੀ ਜਾਂਦਾ ਸੀ ਇਹਨਾਂ ਤੋਂ ਵੀ ਕਹਿੰਦੇ ਵੀ ਤੈਨੂੰ ਅਰੈਸਟ ਕਰ ਲਿਆ, ਪਰ ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਤੇਰੇ ਸੱਟ ਵੱਜੀ।
ਬਾਕੀ ਪੱਤਰਕਾਰਾਂ ਨੂੰ ਅਰੈਸਟ ਕੀਤਾ, ਹਾਂ, ਕਾਫੀ ਜਣਿਆਂ ਨੂੰ, ਪਰ ਅਸੀਂ ਇੱਧਰ ਉੱਧਰ ਹੋ ਕੇ ਨਿਕਲ ਆਏ ਸੀ।
ਠੀਕ ਹੈ, ਠੀਕ ਹੈ।
ਬਾਈ ਜੀ, ਤੁਸੀਂ ਜਿਵੇਂ ਮੀਡੀਆ ਨੂੰ ਤੀਜਾ ਥੰਮ੍ਹ ਮੰਨਿਆ ਜਾਂਦਾ ਹਨਾ?
ਚੌਥਾ, ਹਾਂਜੀ।
ਚੌਥਾ ਥੰਮ੍ਹ ਮੰਨਿਆ ਜਾਂਦਾ। ਉੱਥੇ ਹਨਾ ਪੱਤਰਕਾਰਾਂ ਨੂੰ ਆਪਣਾ ਹਿਰਾਸਤ ਵਿੱਚ ਲਿਆ ਜਾਂਦਾ, ਪਰਚੇ ਦਿੱਤੇ ਜਾਂਦੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪੱਤਰਕਾਰਾਂ ਦੀ ਆਵਾਜ਼ ਦੇ ਲਈ ਬਾਈ ਅਸੀਂ ਇਹਨੂੰ ਧੱਕਾ ਕਹਾਂਗੇ। ਨੌਜਵਾਨਾਂ ਦੇ ਨਾਲ ਕੀ ਕਰਦੀ ਆ ਪੁਲਿਸ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਹੈ ਨੌਜਵਾਨਾਂ ਨੂੰ। ਜਦੋਂ ਆਗੂਆਂ ਨੂੰ ਅਰੈਸਟ ਕਰਨਾ ਜਾਂ ਉਹਨਾਂ ਨੂੰ ਡਿਟੇਨ ਕਰਨਾ, ਹਿਰਾਸਤ 'ਚ ਲੈਣਾ ਜਾਂ ਨਜ਼ਰਬੰਦ ਕਰ ਲੈਣਾ, ਉਹ ਵੱਖਰੀ ਗੱਲ ਆ ਬਾਈ। ਜਿਨ੍ਹਾਂ ਦੀ ਕਾਲ ਹੈ ਉਹਨਾਂ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਰੋਕ ਸਕਦੇ ਹੋ। ਘੱਟੋ ਘੱਟ ਯਾਰ ਇੰਨੀ ਸ਼ਰਮ ਤਾਂ ਨਾ ਲਾਓ ਵੀ ਤੁਸੀਂ ਪੱਤਰਕਾਰਾਂ ਨੂੰ ਇਹ ਤੁਸੀਂ ਕਰਨ ਲੱਗ ਜਾਓ, ਅਰੈਸਟ ਕਰਨ ਲੱਗ ਜਾਓ। ਜਦੋਂ ਅਸੀਂ ਚਾਰ ਪੰਜ ਪੱਤਰਕਾਰਾਂ ਨੇ ਮਿਲ ਕੇ ਆਵਾਜ਼ ਉਠਾਈ ਹੈ, ਤਾਂ ਜਿਹੜੇ ਤਿੰਨ ਚਾਰ ਪੱਤਰਕਾਰ ਵੀਰ ਸਾਡੇ ਜਿਹੜੇ ਅਰੈਸਟ ਕੀਤੇ ਸੀਗੇ, ਉਹ ਵੀ ਹੁਣ ਛੱਡਤੇ ਆ। ਪਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਡਿਕਟੇਟਰਸ਼ਿਪ ਨਹੀਂ ਚੱਲਣੀ ਇੱਥੇ, ਇਹ ਹਿਟਲਰ ਵਾਲਾ ਰਾਜ ਨਹੀਂ ਚੱਲਣਾ ਹੈਗਾ। ਇਸ ਕਰਕੇ ਜਿਹੜੇ ਲੋਕ ਹੁਣ ਬਹੁਤ ਸਾਰੇ ਲੋਕ ਕਹਿੰਦੇ ਵੀ ਬਹੁਤ ਵਧੀਆ ਭਗਵੰਤ ਮਾਨ ਸਾਹਿਬ, ਭਾਨਾ ਸਿੱਧੂ ਐਵੇਂ ਬੋਲਦਾ ਸੀ, ਅਸੀਂ ਉਹਨਾਂ ਨੂੰ ਵੀ ਤਾਂ ਦਿਖਾ ਰਹੇ ਹਾਂ ਨਾ ਵੀ ਭਾਈ ਭਾਨਾ ਸਿੱਧੂ ਦੀ ਸ਼ਬਦਾਵਲੀ, ਅਸੀਂ ਤਾਂ ਲੱਖੇ ਸਿਧਾਣੇ ਹੋਰਾਂ ਨੂੰ ਸਵਾਲ ਕਰ ਰਹੇ ਹਾਂ ਵੀ ਤੁਸੀਂ ਇੱਕ ਅਜਿਹੇ ਬੰਦੇ ਦੇ ਪਿੱਛੇ ਜਿਹੜਾ ਕਹਿੰਦਾ ਵੀ ਮੈਂ ਤੇਰੀ ਜ਼ਬਾਨ ਖਿੱਚ ਲੂੰਗਾ, ਮੈਂ ਉਹ ਕਰ ਲੂੰਗਾ, ਉਹ ਸਵਾਲ ਅਸੀਂ ਕਰ ਰਹੇ ਹਾਂ ਨਾ, ਅਸੀਂ ਤਾਂ ਆਪਣਾ ਪੱਖ ਦਿਖਾ ਰਹੇ ਹਾਂ ਦੋਏ। ਪਰ ਜੇ ਤੁਸੀਂ ਪੱਤਰਕਾਰਾਂ ਦੀ ਇਸ ਤਰ੍ਹਾਂ ਆਵਾਜ਼ ਦਬਾਉਣੀ ਆ, ਤਾਂ ਇਹਦਾ ਮਤਲਬ ਸਿੱਧੇ ਤੌਰ ਤੇ ਫਿਰ ਇਹੀ ਆ ਵੀ ਧੱਕਾ ਕਰਨਾ ਚਾਹੁੰਦੀ ਹੈ ਸਰਕਾਰ, ਪਰ ਅਸੀਂ ਉਹ ਹੋਣ ਨਹੀਂ ਦੇਣਾ।
ਜਿਵੇਂ ਪਿੱਛੇ ਨੌਜਵਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਹਨਾ, ਕਾਫੀ ਕੁੱਟਮਾਰ ਹੋਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਚੀਜ਼ ਤਾਂ ਬਾਈ ਬਿਲਕੁਲ ਗਲਤ ਆ। ਉਹਦੇ ਲਈ ਤਾਂ ਮੈਂ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਲੇ ਜਿਹੜੇ ਬੈਠੀਆਂ ਜਥੇਬੰਦੀਆਂ ਆ ਜਾਂ ਉਹ ਲੋਕ ਨੇ ਜਿਹੜੇ ਕਹਿੰਦੇ ਵੀ ਅਸੀਂ ਵਕੀਲ ਆ ਜੀ, ਅਸੀਂ ਤਾਂ ਜੀ ਹਿਊਮਨ ਰਾਈਟਸ ਵਾਲੇ ਆ, ਤਾਂ ਉਹ ਕਿੱਥੇ ਨੇ? ਉਹਨਾਂ ਦਾ ਸਮਝ ਨਹੀਂ ਆਉਂਦੀ। ਇਹ ਕਿਸੇ ਵੀ ਮਤਲਬ ਕਿ ਕਈ ਵਾਰ ਇਹ ਲੱਗਦਾ ਜੀ ਵੀ ਰਿਮਾਂਡ ਹੈ ਜੀ, ਰਿਮਾਂਡ ਦੇ ਵਿੱਚ, ਰਿਮਾਂਡ ਉੱਤੇ ਵੀ ਤੁਸੀਂ ਲਾਠੀ ਚਾਰਜ ਨਹੀਂ ਕਰ ਸਕਦੇ। ਬਹੁਤ ਸਾਰੇ ਤਰੀਕੇ ਹੈਗੇ ਆ, ਪਰ ਇਸ ਤਰ੍ਹਾਂ ਨੌਜਵਾਨਾਂ ਦੇ ਉੱਤੇ ਲਾਠੀ ਚਾਰਜ ਕਰਨਾ, ਪਿੱਛੇ ਵੀ ਆਹ ਵੀਡੀਓ ਆ ਗਈਆਂ, ਤਾਂ ਇਹ ਤਾਂ ਸਿੱਧੇ ਤੌਰ ਤੇ ਯਾਰ ਮਨੁੱਖਤਾ ਦਾ ਘਾਣ ਆ, ਲੋਕਤੰਤਰ ਦਾ ਘਾਣ ਆ।
ਜਿਹੜੇ ਲੋਕ ਵੋਟਾਂ 'ਚ ਖੜੇ ਸੀ ਭਗਵੰਤ ਮਾਨ ਨਾਲ, ਕਿੰਨਾ ਇਕੱਠ ਸੀ ਤੇ ਵੋਟਾਂ ਪਾ ਕੇ ਜਿਤਾਏ ਸੀ 32 ਐਮਐਲਏ, ਉਹੀ ਹੁਣ ਖਿਲਾਫ ਹੋ ਗਏ ਸੰਗਰੂਰ ਦੇ ਲੋਕ, ਉਹਨੂੰ ਕਿਵੇਂ ਦੇਖਦੇ ਹੋ?
ਕਿਵੇਂ?
ਸੰਗਰੂਰ ਦੇ ਲੋਕ ਜਿਹਨੇ ਵੋਟਾਂ ਪਾਈਆਂ ਸੀ, ਨਾਲ ਖੜੇ ਸੀ ਭਗਵੰਤ ਮਾਨ ਦੇ, ਉਹੀ ਹੁਣ ਖਿਲਾਫ ਹੋਏ ਵੇ ਨੇ।
ਖਿਲਾਫ ਹੋਏ ਵੇ, ਫਿਰ ਉਹ ਲੋਕਾਂ ਨੂੰ ਬਾਈ ਆਪਾਂ ਘੱਟੋ ਘੱਟ ਇਹ ਨਾ ਕਹੀਏ ਵੀ ਤੁਸੀਂ, ਬਹੁਤ ਸਾਰੇ ਲੋਕ ਨਾ ਸਵਾਲ ਕਰ ਦਿੰਦੇ ਆ ਉਹਨਾਂ ਨੂੰ ਵੀ ਤੁਸੀਂ ਉਹ ਜਿਤਾਏ ਸੀ। ਬਦਲਾਅ ਲਿਆਉਣਾ ਉਸ ਸਮੇਂ ਦੀ ਮੁੱਖ ਮੰਗ ਸੀਗੀ। ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕੀਤਾ, ਤਸ਼ੱਦਦ ਤਾਂ ਉਦੋਂ ਵੀ ਹੁੰਦੇ ਰਹੇ ਆ। ਇਹਦੇ ਇਹਦੀ ਗਵਾਹੀ ਇਹੀ ਚੀਜ਼ ਭਰਦੀ ਆ ਵੀ ਤਸ਼ੱਦਦ ਹੁੰਦੇ ਰਹੇ, ਵੀ ਇਹਨਾਂ ਦੇ 92 ਸੀਟਾਂ ਆਈਆਂ। ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਤੁਸੀਂ ਉਹ ਜਿਤਾਏ ਸੀ, ਹੁਣ ਭੁਗਤੋ। ਇਸ ਤਰ੍ਹਾਂ ਨਹੀਂ ਆ ਬਾਈ, ਜੇ ਜਿਤਾਏ ਸੀ ਉਹ ਜਿਨ੍ਹਾਂ ਨੂੰ ਆਪਾਂ ਭਗਤ ਕਹਿੰਦੇ ਆ ਜਾਂ ਭੇਡਾਂ ਕਹਿੰਦੇ ਆ ਨਾ, ਫਿਰ ਉਹ ਘੱਟੋ ਘੱਟ ਭੇਡਾਂ ਤਾਂ ਨਹੀਂ ਬਣੇ ਯਾਰ। ਜੇ ਉਹਨਾਂ ਨੇ ਜਿਤਾਏ ਸੀ, ਉਹਨਾਂ ਨੇ ਪੰਜਾਬ ਦੇ ਹਿੱਤ 'ਚ, ਪੰਜਾਬ ਹਿਤੈਸ਼ੀ ਹੋ ਕੇ ਜਿਤਾਏ ਸੀ ਨਾ। ਜਦ ਉਹਨਾਂ ਨੂੰ ਲੱਗਿਆ ਵੀ ਇਹ ਗਲਤ ਹੋ ਗਿਆ, ਤਾਂ ਜੋ ਬੋਲਦੇ ਆ ਤਾਂ ਉਹਨਾਂ ਨੂੰ ਇੱਕ ਯੋਧਿਆਂ ਦੇ ਤੌਰ ਤੇ ਮੰਨੋ ਯਾਰ। ਉਹਨਾਂ ਨੂੰ ਇਹ ਕਦੇ ਨਹੀਂ ਕਹਿਣਾ ਚਾਹੀਦਾ ਵੀ ਤੁਸੀਂ, ਅਸੀਂ ਵੀ ਸਪੇਸ ਦਿੱਤੀ ਆ। ਅਸੀਂ ਬਹੁਤ ਸਾਰੇ ਲੋਕ ਕਹਿੰਦੇ ਤੁਸੀਂ ਵੀ ਬਹੁਤ ਭਗਵੰਤ ਮਾਨ ਨੂੰ ਸਿਰ ਤੇ ਚੱਕਿਆ ਸੀ। ਯਾਰ, ਅਸੀਂ ਸਪੇਸ ਦਿੱਤੀ ਆ ਭਗਵੰਤ ਮਾਨ ਨੂੰ, ਇਮਾਨਦਾਰੀ ਨਾਲ ਸਵਾਲ ਕੀਤੇ ਆ। ਇਹ ਥੋੜੀ ਕਿਹਾ ਸੀ ਵੀ ਭਾਈ ਲੋਕੋ ਆਓ ਵੋਟਾਂ ਪਾਓ। ਇਹ ਤਾਂ ਅਸੀਂ ਵੈਸੇ ਵੀ ਨਹੀਂ ਕਹਿ ਸਕਦੇ ਪੱਤਰਕਾਰੀ ਦੇ ਤੌਰ ਤੇ। ਪਰ ਜਿਨ੍ਹਾਂ ਲੋਕਾਂ ਨੇ ਬਾਈ ਵੋਟਾਂ ਪਾਈਆਂ, ਜਿਤਾਏ, ਜੇ ਅੱਜ ਉਹ ਖਿਲਾਫ ਖੜੇ ਆ, ਇਹਦਾ ਮਤਲਬ ਉਹ ਪੰਜਾਬ ਦੇ ਹੱਕ 'ਚ ਪਾਈਆਂ ਉਹਨਾਂ ਨੇ ਵੋਟਾਂ, ਤਾਂ ਭਗਵੰਤ ਮਾਨ ਨੂੰ ਇੱਥੋਂ ਸਮਝਣਾ ਚਾਹੀਦਾ।
ਜਿਹਦੇ ਬਦਲਾਅ ਆਇਆ, ਇਹ ਬਦਲਾਅ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਦਲਾਅ ਤਾਂ ਆਇਆ ਬਾਈ, ਉਹਨਾਂ ਨੇ ਕਿਹਾ ਤਾਂ ਹੈਗਾ।
ਤੇ ਪਹਿਲਾਂ ਮਾਲਵੇ ਨੇ ਬਦਲਾਅ ਦਿਖਾਇਆ, ਮਾਝੇ ਨੇ ਬਦਲਾਅ ਦਿਖਾਇਆ, ਹੁਣ ਜਿਹੜਾ ਅਸਲ ਬਦਲਾਅ ਆਇਆ, ਜਿਹੜਾ ਤੁਸੀਂ ਦੇਖ ਸਕਦੇ ਹੋ ਜਿਵੇਂ ਪੱਤਰਕਾਰਾਂ ਦੀ ਆਵਾਜ਼ ਦੱਬੀ ਜਾ ਰਹੀ ਹੈ, ਨੌਜਵਾਨਾਂ ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਾਈ, ਇਹ ਬਦਲਾਅ ਆਇਆ, ਮਤਲਬ ਕਿ ਬਦਲਾਅ ਦੇ ਲਈ ਉਹਨਾਂ ਨੇ ਬਦਲਾਅ ਲਈ ਕਿਹਾ ਸੀ ਵੀ ਅਸੀਂ ਪਾਰਟੀ ਨੂੰ ਲਿਆਓ, ਅਸੀਂ ਬਦਲਾਅ ਲੈ ਕੇ ਆਵਾਂਗੇ, ਸਾਨੂੰ ਸਰਕਾਰ 'ਚ ਲਿਆਓ। ਬਦਲਾਅ ਆਇਆ, ਉਹਨਾਂ ਨੇ ਐ ਥੋੜੀ ਕਿਹਾ ਸੀ ਵੀ ਅਸੀਂ ਚੰਗਾ ਕਰਨਾ। ਬਦਲਾਅ ਆ ਗਿਆ, ਬਦਲਾਅ ਤਾਂ ਬਦਲਾਅ ਆ, ਚਾਹੇ ਨੈਗੇਟਿਵ ਆਵੇ ਚਾਹੇ ਪੋਜ਼ਿਟਿਵ ਆਵੇ, ਪਰ ਆਇਆ ਤਾਂ ਬਦਲਾਅ ਆ। ਪਹਿਲਾਂ ਆਹ ਕੰਮ ਤਾਂ ਨਹੀਂ ਤੇ ਹੁੰਦੇ, ਆ ਹੋਣ ਲੱਗ ਗਏ ਹੁਣ, ਇਹ ਬਦਲਾਅ ਆ ਬਾਈ। ਪਰ ਜੇ ਬਹੁਤ ਸਾਰੇ ਲੋਕਾਂ ਨੇ ਇਹ ਚੁਟਕੀਆਂ ਮਾਰ ਮਾਰ ਕੇ ਕਿਹਾ ਵੀ ਹੁਣ ਇਹ ਹਰਾ ਪੈਨ ਚੱਲਣਾ, ਇਹ ਚੱਲਣਾ, ਤਾਂ ਉਹ ਚੀਜ਼ ਬਾਈ ਮੈਨੂੰ ਲੱਗਦਾ ਵੀ ਗਲਤ ਹੈ। ਉਹ ਤਾਂ ਲੋਕ ਦੱਸ ਹੀ ਰਹੇ ਆ। ਬਤੌਰ ਪੱਤਰਕਾਰ ਤਾਂ ਮੈਂ ਚਲੋ ਬਹੁਤ ਕੁਝ ਨਹੀਂ ਕਹਿ ਸਕਦਾ ਇੱਕ ਨਾਗਰਿਕ ਤੌਰ ਤੇ ਮੈਂ ਜ਼ਰੂਰ ਕਹਿੰਦਾ ਵੀ ਹਾਂ ਬਾਈ, ਧੱਕਾ ਹੋ ਰਿਹਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ,
ਹਾਂਜੀ।
ਬਾਈ, ਜਿਸ ਤਰ੍ਹਾਂ ਹੁਣ ਲੋਕਾਂ ਨੂੰ ਇੱਥੇ ਹੀ ਰੋਕ ਲਿਆ ਗਿਆ ਪੁਲਿਸ ਦੇ ਦੁਆਰਾ, ਇਹ ਗੱਲ ਕਹੀ ਜਾ ਰਹੀ ਆ ਵੀ ਤੁਸੀਂ ਨਹੀਂ ਜਾ ਸਕਦੇ ਭਗਵੰਤ ਮਾਨ ਦੀ ਕੋਠੀ ਤੇ।
ਕੀ ਹੋ ਗਿਆ?